ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਹੀਰਾ ਸਿੰਘ ਜੀ। ਜਿਵੇਂ ਦਰਸ਼ਕੋ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਇੱਕ ਨਸ਼ਿਆਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਆ, ਜਿਸ ਦੇ ਕੁਝ ਨਤੀਜੇ ਵੀ ਵਧੀਆ ਦੇਖਣ ਨੂੰ ਮਿਲ ਰਹੇ ਆ, ਤੇ ਇਸ ਵਾਰ ਜਿਹੜੀ ਇਹ ਮੁਹਿੰਮ ਅੱਗੇ ਵੱਧਦੀ ਵੀ ਦਿਖਾਈ ਦੇ ਰਹੀ ਆ। ਤੇ ਇੱਕ ਦੇਖਣ ਵਿੱਚ ਇਹ ਵੀ ਆਇਆ ਵੀ ਇਸ ਵਾਰ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਜੋ ਨਸ਼ਿਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਆ ਤੇ ਜਿਹੜੇ ਆਮ ਲੋਕ ਵੀ ਪੁਲਿਸ ਦਾ ਸਾਥ ਦੇ ਰਹੇ ਆ। ਤੇ ਅੱਜ ਆਪਾਂ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਬੇਟ ਏਰੀਏ ਦੀ ਗੱਲ ਕਰਾਂਗੇ, ਕਿਉਂਕਿ ਬੇਟ ਏਰੀਏ ਵਿੱਚ ਪਿਛਲੇ ਲੰਬੇ ਸਮੇਂ ਤੋਂ ਨਸ਼ਿਆਂ ਨਸ਼ਿਆਂ ਦਾ ਕਾਫੀ ਜੋ ਬੋਲਬਾਲਾ ਦੇਖਣ ਨੂੰ ਮਿਲ ਰਿਹਾ, ਤੇ ਪੁਲਿਸ ਭਾਵੇਂ ਆਪਣੇ ਪੱਧਰ 'ਤੇ ਵੱਡੀ ਤਾਦਾਦ ਵਿੱਚ ਜਿਹੜੇ ਨਸ਼ਿਆਂ ਦੇ ਸਮਗਲਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਆ। ਤੇ ਅੱਜ ਸਾਡੇ ਨਾਲ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਜਿਹੜੇ ਮੁਖੀ ਆ ਹੀਰਾ ਸਿੰਘ ਜੁੜੇ ਆ। ਆਓ ਆਪਾਂ ਬੇਟ ਏਰੀਏ ਦੀ ਗੱਲ ਕਰੀਏ, ਕੋਈ ਬੇਟ ਏਰੀਏ ਦੇ ਵਿੱਚ ਇਸ ਮੁਹਿੰਮ ਦਾ ਹੁਣ ਤੱਕ ਕੀ ਅਸਰ ਪਿਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਅ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਅ, ਸਵਾਗਤ ਕਰਦੇ ਹਾਂ ਜੀ।
ਹਾਂਜੀ।
ਅ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਅ, ਸਰ, ਤੁਸੀਂ ਬੇਟ ਏਰੀਏ ਵਿੱਚ ਜਿੱਥੇ ਇੱਕ ਨਸ਼ਿਆਂ ਦਾ ਕਾਫੀ ਬੋਲਬਾਲਾ ਤੇ ਪਿਛਲੇ ਸਮੇਂ ਦੇ ਦੌਰਾਨ ਅ, ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਕਈ ਮਾਵਾਂ ਦੇ ਪੁੱਤ ਇਸ ਜਹਾਨ ਤੋਂ ਵੀ ਤੁਰ ਗਏ ਆ ਤੇ ਇੱਥੇ ਜਿਹੜੇ ਕੁਝ ਪਿੰਡ ਆ ਨਸ਼ਿਆਂ ਵਿੱਚ ਪੂਰੀ ਤਰ੍ਹਾਂ ਬਦਨਾਮ ਹੋ ਚੁੱਕੇ ਆ।
ਜੀ।
ਤੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੋ ਵੀ ਹੁਣ ਤੱਕ ਅ, ਜਦੋਂ ਦੀ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਆ, ਤੇ ਉਹ ਮੁਹਿੰਮ ਦੇ ਖਿਲਾਫ ਤੁਸੀਂ ਕਿੰਨੇ ਕੁ ਲੋਕਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਕੁ ਮੁਕੱਦਮੇ ਦਰਜ ਕੀਤੇ ਗਏ ਆ?
ਤੁਹਾਡਾ ਇੱਥੇ ਆਉਣ 'ਤੇ ਸਵਾਗਤ ਆ ਜੀ। ਮੈਂ ਐਸਐਚਓ ਸਿੱਧਵਾਂ ਬੇਟ। ਯੁੱਧ ਨਸ਼ਿਆਂ ਵਿਰੁੱਧ ਜੋ ਸਰਕਾਰ ਤੇ ਸਾਡੇ ਸੀਨੀਅਰ ਆਫੀਸਰ ਸਾਹਿਬਾਨ ਦੀਆਂ ਹਦਾਇਤਾਂ ਨੇ, ਉਹਦੇ ਤਹਿਤ ਥਾਣਾ ਸਿੱਧਵਾਂ ਬੇਟ ਦੀ ਪੁਲਿਸ ਨੇ ਇੱਕ ਇੱਕ ਪੱਚੀ ਤੋਂ ਲੈ ਕੇ ਹੁਣ ਤੱਕ ਟੋਟਲ ਬਾਹਠ ਮੁਕੱਦਮੇ ਦਰਜ ਕੀਤੇ ਗਏ ਨੇ। ਜੇ ਜਿਹੜੇ ਸਮਗਲਰ ਨੇ, ਜੋ ਨਸ਼ਾ ਵੇਚਦੇ ਨੇ, ਉਹਨਾਂ ਤੇ ਕਾਰਵਾਈ ਅਮਲ 'ਚ ਲਿਆ ਕੇ ਜੇਲ੍ਹਾਂ 'ਚ ਭੇਜੇ ਜਾ ਚੁੱਕੇ ਆ ਜੀ। ਟੋਟਲ ਇਹਦੇ ਤਹਿਤ ਤੁਹਾਨੂੰ ਮੈਂ ਦੱਸ ਦੱਸਣਾ ਵੀ ਚਾਹੁੰਦਾ ਹਾਂ ਕਿ ਅਸੀਂ ਜਿਹੜੇ ਸਮਗਲਰ ਸੀ ਉਹਨਾਂ ਦੀ ਇੱਕ ਇੱਕ ਕਰੋੜ ਦੇ ਕਰੀਬ, ਇੱਕ ਕਰੋੜ ਤੋਂ ਜ਼ਿਆਦਾ ਹੀ ਉਹਨਾਂ ਦੀ ਸੰਪਤੀ ਹੈ ਜੀ, ਉਹ ਅਸੀਂ ਕੰਪੀਟੈਂਟ ਅਥਾਰਟੀ ਤੋਂ ਅਟੈਚ ਕਰਵਾ ਚੁੱਕੇ ਹਾਂ। ਇਸ ਵਿੱਚ ਸਾਨੂੰ ਜੋ ਨਸ਼ੇ ਯੁੱਧ ਨਸ਼ਿਆਂ ਵਿਰੁੱਧ ਹੈ, ਸੰਬੰਧਿਤ ਪੰਚਾਇਤਾਂ ਨੇ, ਗ੍ਰਾਮ ਪੰਚਾਇਤਾਂ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਤਾਂ ਕਿ ਇਹ ਸਮਾਜ ਵਿੱਚੋਂ ਨਸ਼ੇ ਦੀ ਦਲਦਲ 'ਚ ਜੋ ਸਾਡੇ ਨੌਜਵਾਨ ਫਸੇ ਫਸੇ ਨੇ, ਉਹਨਾਂ ਨੂੰ ਅਸੀਂ ਜਿਹੜੇ ਸੰਬੰਧਿਤ ਸੈਂਟਰ ਨੇ ਤਾਂ ਕਿ ਉਹਨਾਂ ਦਾ ਪ੍ਰੋਪਰ ਇਲਾਜ ਕਰਵਾਇਆ ਜਾ ਜਾ ਸਕੇ, ਉਹ ਵੀ ਕਾਰਵਾਈ ਚੱਲ ਰਹੀ ਹੈ ਜੀ। ਅਤੇ ਇੱਕ ਤੁਹਾਡੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਕੋਈ ਵੀ ਜਿਹੜਾ ਨਸ਼ਾ ਵੇਚਦਾ ਹੈ, ਜਿਹੜਾ ਥਾਣਾ ਸਿੱਧਵਾਂ ਬੇਟ ਦੀ ਹਦੂਦ ਵਿੱਚ ਆਉਂਦਾ ਹੈ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹਦੇ 'ਤੇ ਪ੍ਰੋਪਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਜਿਹੜੀ ਲ ਨਸ਼ਿਆਂ ਦੀ ਲਾਹਨਤ ਹੈ ਉਸ ਤੋਂ ਬਚਾ ਸਕੀਏ ਜੀ।
ਅ, ਸਰ, ਬੇਟ ਏਰੀਏ ਵਿੱਚ ਹੁਣ ਤੱਕ ਐਨ ਡੀ ਪੀ ਐਸ ਦੇ ਤੇ ਐਕਸਾਈਜ਼ ਐਕਟ ਦੇ ਕਿੰਨੇ ਕੁ ਮੁਕੱਦਮੇ ਦਿੱਤੇ ਗਏ ਜੀ?
N D P S act ਦਾ ਰਿਕਾਰਡ ਮੇਰੇ ਕੋਲੇ ਹੈ ਜੀ। ਟੋਟਲ ਅਸੀਂ ਬਾਹਠ ਮੁਕੱਦਮੇ ਦੇਤੇ ਆ। ਕੱਲ੍ਹ ਚਾਰ ਮੁਕੱਦਮੇ ਅਸੀਂ ਐਕਸਾਈਜ਼ ਐਕਟ ਦੇ ਦਿੱਤੇ ਨੇ ਜੀ, ਜਿਹੜੇ ਦੇਸੀ ਸ਼ਰਾਬ 'ਤੇ ਵੇਚਦੇ ਨੇ ਜੀ। ਕਿਸੇ ਨੂੰ ਵੀ, ਕੋਈ ਵੀ ਬੰਦਾ ਜਿਹੜਾ ਸਮਾਜ ਨੂੰ ਖਰਾਬ ਕਰਦਾ, ਅਲੀਗਲ ਐਕਟੀਵਿਟੀ ਕਰਦਾ ਹੈ ਜਾਂ ਸਮਗਲਿੰਗ ਦਾ ਕੰਮ ਕਰਦਾ, N D P S act ਤਹਿਤ ਹੋਵੇ ਜਾਂ ਐਕਸਾਈਜ਼ ਦਾ ਗਲਤ ਸ਼ਰਾਬ ਵੇਚਦਾ, ਉਹਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਏਗਾ, ਪ੍ਰੋਪਰ ਕਾਰਵਾਈ ਉਹਨਾਂ 'ਤੇ ਕੀਤੀ ਜਾਊਗੀ ਜੀ। ਉਹਦੇ ਉਹਦੇ ਲਈ ਪੁਲਿਸ ਹਮੇਸ਼ਾ ਹੀ ਤਤਪਰ ਹੈ।
ਅ, ਸਰ, ਇੱਕ ਦਰਸ਼ਕਾਂ ਦੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰੋ, ਕਿਉਂਕਿ ਬੇਟ ਏਰੀਏ ਵਿੱਚ ਅ, ਕੁਝ ਪਿੰਡ ਆ ਜੋ ਨਸ਼ਿਆਂ ਵਿੱਚ ਪੂਰੀ ਤਰ੍ਹਾਂ ਬਦਨਾਮ ਹੋ ਚੁੱਕੇ ਆ। ਅ, ਕੀ ਜਿਹੜੇ ਹੁਣ ਤੱਕ ਪਰਚੇ ਦਿੱਤੇ ਆ, ਉਹਨਾਂ ਪਿੰਡਾਂ ਵਿੱਚੋਂ ਜ਼ਿਆਦਾ ਪਰਚੇ ਦਿੱਤੇ ਗਏ, ਆਮ ਪਿੰਡਾਂ 'ਚੋਂ ਪਰਚੇ ਦਿੱਤੇ ਗਏ ਆ ਜੀ?
ਤੁਹਾਡੇ ਧਿਆਨ ਵਿੱਚ ਲਿਆ ਦਿਆਂ ਕਿ ਜਿਹੜੇ ਸਾਡੇ ਹੌਟਸਪੌਟ ਨੇ, ਉਹਨਾਂ 'ਤੇ ਅਸੀਂ ਕ ਪ੍ਰੋਪਰ ਕਾਰਵਾਈ ਕੀਤੀ ਹੈ। ਉਹਨਾਂ ਜਿਹੜੇ ਬੰਦੇ ਚਿੱਟਾ ਵੇਚਦੇ ਸੀਗੇ, ਉਹਨਾਂ 'ਤੇ ਪ੍ਰੋਪਰ ਐਫ ਆਈ ਆਰਜ਼ ਦਰਜ ਕੀਤੀਆਂ ਗਈਆਂ ਅਤੇ ਜੇ ਕੋਈ ਉਹਨਾਂ ਹੌਟਸਪੌਟ ਏਰੀਆ 'ਚ ਕੋਈ ਹੋਰ ਵੀ ਬੰਦਾ ਕਾਰ ਕਾ ਚਿੱਟਾ ਵੇਚੂਗਾ, ਉਹਦੇ 'ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ N D P S C act ਦੇ ਤਹਿਤ।
ਠੀਕ ਹੈ ਜੀ। ਤੇ ਇੱਕ ਪਿੰਡ ਦੀ ਪੰਚਾਇਤ ਨੇ ਇੱਕ ਸੋਸ਼ਲ ਮੀਡੀਆ ਤੇ ਆਪਣੀਆਂ ਫੋ ਵੀਡੀਓ ਜਾਰੀ ਕੀਤੀਆਂ ਸੀ ਵੀ ਸਾਡੇ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੇ ਪਿੰਡ ਵਿੱਚ ਕੋਈ ਨਸ਼ਾ ਨਹੀਂ ਵੇਚਦਾ, ਪਰ ਪੁਲਿਸ ਦੀ ਸ਼ਾਨਦਾਰ ਕਾਰਜਕਾਰੀ ਆ, ਦੂਸਰੇ ਦਿਨ ਹੀ ਪੁਲਿਸ ਨੇ ਉਸ ਉਸ ਪਿੰਡ ਦੇ ਵਿੱਚੋਂ ਹੀ ਇੱਕ ਨਸ਼ੇ ਦੇ ਸਮਗਲਰ ਨੂੰ ਗ੍ਰਿਫਤਾਰ ਕਰ ਲਿਆ। ਉਹਨੂੰ ਕਿਵੇਂ ਦੇਖਦੇ ਹੋ?
ਇਹਦੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੇ ਸਾਡਾ ਹੌਟਸਪੌਟ ਆ, ਕੋਈ ਬੰਦਾ ਸਾਡੇ ਧਿਆਨ 'ਚ ਆ ਜੇ ਕਿ ਬੰਦਾ ਕਾਰਵਾਈ ਕਰਦਾ ਹੈ ਜਾਂ ਚਿੱਟਾ ਵੇਚਦਾ, ਜੇ ਜਿਹੜੀ ਰਿਕਵਰੀ ਹੁੰਦੀ ਹੈ, ਉਹਨੂੰ ਹਰ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ ਜੀ। ਸੰਬੰਧਿਤ ਪੰਚਾਇਤ ਨੇ ਜੋ ਆਪਣਾ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਆਪਣੇ ਪਿੰਡ ਵਿੱਚ ਨਸ਼ਾ ਨਹੀਂ ਵੇਚਣ ਦੇਵਾਂਗੇ, ਉਹਨਾਂ ਦੀ ਬਹੁਤ ਵਧੀਆ ਕੰਮ ਹੈ। ਕਈ ਵਾਰੀ ਇਹ ਇਹ ਹੁੰਦਾ ਕਿ ਕਿ ਪਤਾ ਵੀ ਨਹੀਂ ਲੱਗਦਾ ਕਿ ਬੰਦਾ ਕਰਦਾ ਕਿ ਨਹੀਂ ਕਰਦਾ।
ਠੀਕ ਹੈ ਜੀ।
ਇੱਕ ਨਾ ਕੁਛ ਦਿਨ ਪਹਿਲਾਂ ਤੁਹਾਡੇ ਜਿਹੜਾ ਨਿਸ਼ਾਨ ਸਿੰਘ ਆ, ਉਹਨਾਂ ਨੂੰ ਨਾ ਇੱਕ ਕ- ਨਸ਼ੇ ਦੀ ਪੁੜੀ ਫੜਾਈ ਗਈ ਸੀਗੀ ਮੋਹਤਬਰ ਬੰਦਿਆਂ ਵੱਲੋਂ।
ਜੀ।
ਕਾਫੀ ਦਿਨ ਬੀਤ ਬੀਤ ਜਾਣ ਤੇ ਵੀ ਨਾ ਤਾਂ ਉਹ।
ਉਹ ਮੈਂ ਤਸਦੀਕ ਕਰ ਲੈਣਾ ਜੀ ਕਿ ਕੀ ਮੈਟਰ ਹੈ ਅਤੇ ਉਹਦੇ ਤਹਿਤ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਸਰ, ਜਿਵੇਂ ਤੁਸੀਂ ਦੱਸਿਆ ਵੀ ਨਸ਼ਿਆਂ ਦੇ ਕਾਫੀ ਜਿਹੜੇ ਸਮਗਲਰਾਂ ਦੇ ਖਿਲਾਫ ਪਰਚੇ ਦਰਜ ਕੀਤੇ ਗਏ ਆ, ਪਰ ਜਿਸ ਤਰ੍ਹਾਂ ਨਸ਼ਿਆਂ ਦੇ ਖਿਲਾਫ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਮੁਹਿੰਮ ਚਲਾਈ ਗਈ ਆ, ਤੇ ਤੁਸੀਂ ਆਪਣੇ ਜ਼ੁਬਾਨੀ ਦੱਸ ਰਹੇ ਵੀ ਅਸੀਂ ਬੇਟੇ 'ਚ ਕਾਫੀ ਮੁਕੱਦਮੇ ਦਰਜ ਕਰ ਚੁੱਕੇ ਆ, ਇਸ ਦਾ ਮਤਲਬ ਇਹ ਤਾਂ ਨਹੀਂ ਜਿਹੜੇ ਨਸ਼ੇ ਸਮਗਲਰਾਂ ਤੇ ਹਜੇ ਉਹਨਾਂ ਨੂੰ ਖੌਫ ਦਾ ਕੋਈ ਡਰ ਨਹੀਂ, ਜਿਸ ਕਰਕੇ ਉਹ ਨਸ਼ਾ ਅਜੇ ਉਵੇਂ ਹੀ ਵੇਚ ਰਹੇ ਆ, ਤੇ ਤੁਸੀਂ ਤਾਂ ਆਪਣੀ ਕਾਰਵਾਈ ਵਧੀਆ ਕਰ ਰਹੇ ਹੋ, ਕੀ ਹਜੇ ਤੱਕ ਉਹਨਾਂ ਨੂੰ ਖੌਫ ਦੀ ਕਮੀ ਹੈ ਜੀ ਇਹਨਾਂ ਨੂੰ?
ਜੀ। ਜੀ। ਜੀ।
ਕਈ ਵਾਰੀ ਇਹ ਹੁੰਦਾ ਹੈ, ਪ ਇਹ ਤੇ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਹੈ ਕਿ ਉਹ ਉਹਨਾਂ ਨੂੰ ਅਗਾਹ ਕਰਨਾ ਚਾਹੁੰਦਾ ਹੈ ਕਿ ਜੋ ਰਹਿ ਗਏ ਨੇ ਉਹਨਾਂ 'ਤੇ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਛੱਡਿਆ ਨਹੀਂ ਜਾਊਗਾ, ਕਿਸੇ ਨੂੰ ਵੀ ਹਰ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ। ਅਸੀਂ ਤਤਪਰ ਹਾਂ ਕਿਉਂਕਿ ਸਾਡੀ ਡਿਊਟੀ ਹੈ ਕਿ ਸਮਾਜ ਵਿੱਚ ਜਿਹੜੀਆਂ ਵੀ ਮਾੜੀਆਂ ਲਾਹਨਤਾਂ ਨੇ, ਕੋਈ ਵੀ ਬੰਦਾ ਗਲਤ ਐਕਟੀਵਿਟੀ ਕਰਦਾ ਹੈ, ਉਹਦੇ 'ਤੇ ਪ੍ਰੋਪਰ ਅਸੀਂ ਕਾਰਵਾਈ ਅਮਲ 'ਚ ਲਿਆਈਏ। ਇਹਦੇ ਇਹਦੇ ਪ੍ਰਤੀ ਸਾਨੂੰ ਸਾਡੇ ਸੀਨੀਅਰ ਆਫੀਸਰ ਸਾਹਿਬਾਨ ਨੇ ਸਟ੍ਰਿਕਟ ਦਿਸ਼ਾ ਨਿਰਦੇਸ਼ ਦਿੱਤੇ ਨੇ, ਜਿਨ੍ਹਾਂ ਦੀ ਅਸੀਂ ਪਾਲਣਾ ਕਰ ਰਹੇ ਹਾਂ ਅਤੇ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਅਸੀਂ ਪੁਲਿਸ ਪ੍ਰਸ਼ਾਸਨ ਦੀ ਚਲਾਈ ਗਈ ਮੁਹਿੰਮ ਦੀ ਆਪਣੇ ਚੈਨਲ ਵੱਲੋਂ ਜਿਹੜੀ ਸ਼ਲਾਘਾ ਕਰਦੇ ਹਾਂ ਜੀ, ਇਹ ਪਰ ਜਿਹੜੇ ਜਾਣੇ ਅਣਜਾਣੇ ਵਿੱਚ ਕੁਝ ਨੌ ਜਾਂ ਗਲਤ ਦਿਸ਼ਾ ਵਿੱਚ ਪੈ ਗਏ, ਉਸ ਨੂੰ ਬਚਾਉਣ ਦੀ ਸਰਕਾਰ ਵੱਲੋਂ ਤੇ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਜੀ। ਤੁਹਾਡੇ ਧਿਆਨ ਵਿੱਚ ਲਿਆਦੇ ਹਾਂ ਕਿ ਅਸੀਂ ਸੰਬੰਧਿਤ ਪਿੰਡਾਂ ਦੀਆਂ ਪੰਚਾਇਤਾਂ ਨਾਲ ਰਾਬਤਾ ਕਾਇਮ ਕੀਤਾ ਹੈ ਤਾਂ ਕਿ ਕਈ ਬੰਦੇ ਬੱਚੇ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਇਲਮ ਨਹੀਂ ਹੁੰਦਾ, ਉਹ ਗਲਤ ਰਸਤੇ ਪੈ ਜਾਂਦੇ ਨੇ, ਨਸ਼ੇ ਦੇ ਆਦੀ ਹੋ ਜਾਂਦੇ ਨੇ। ਉਹ ਉਹ ਤਾਂ ਜਸਟ ਐਜ ਏ ਬਿਮਾਰ ਨੇ, ਉਹਨਾਂ ਦੀ ਟਰੀਟਮੈਂਟ ਕਰਾਉਣਾ ਸਾਡੀ ਅਤੇ ਸਮਾਜ ਦੀ ਜਾਂ ਸੰਬੰਧਿਤ ਪੰਚਾਇਤ ਦੀ ਜ਼ਿੰਮੇਵਾਰੀ ਹੈ ਤਾਂ ਕਿ ਉਹਨਾਂ ਨੂੰ ਅਸੀਂ ਮੁੜ ਵਸੇਵੇ ਤਹਿਤ ਉਹਨਾਂ ਨੂੰ ਸਮਾਜ ਦੇ ਨਾਲ ਜੋੜਿਆ ਜਾ ਸਕੇ ਅਤੇ ਨਸ਼ੇ ਦੀ ਭੈੜੀ ਲਾਹਨਤ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ ਜੀ।
ਸਰ, ਨਸ਼ ਨਸ਼ੇ ਦੇ ਸਮਗਲਰਾਂ ਖਿਲਾਫ ਜੋ ਮੁਹਿੰਮ ਚਲਾਈ ਗਈ ਆ, ਉਹਨਾਂ ਦੀਆਂ ਕਾਫੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ।
ਜੀ।
ਬੇਟ ਏਰੀਏ ਵਿੱਚ ਹੀ ਪਿਛਲੇ ਦਿਨਾਂ ਤੋਂ ਕਾਫੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ। ਕੀ ਹੋਰ ਵੀ ਇੱਦਾਂ ਦੇ ਨਸ਼ੇ ਸਮਗਲਰ ਹੈਗੇ ਜਿਨ੍ਹਾਂ ਨੂੰ ਤੁਹਾਡੇ ਕੋਲ ਧਿਆਨ 'ਚ ਵੀ ਉਹਨਾਂ ਦੀ ਆਉਣ ਵਾਲੇ ਸਮੇਂ 'ਚ ਪ੍ਰਾਪਰਟੀਆਂ ਜਿਹੜੀਆਂ ਅਟੈਚ ਕੀਤੀਆਂ ਜਾਣਗੀਆਂ?
ਅਸੀਂ ਕੰਪੀਟੈਂਟ ਅਥਾਰਟੀ ਨੂੰ ਹੋਰ ਵੀ ਕੇਸ ਬਣਾ ਕੇ ਭੇਜੇ ਨੇ ਜੀ, ਜਿਨ੍ਹਾਂ ਦੀ ਰਿਪੋਰਟ ਹਜੇ ਪੈਂਡਿੰਗ ਹੈ ਅਤੇ ਉਹ ਵੀ ਪ੍ਰਾਪਰਟੀ ਅਟੈਚ ਕਰਵਾਈ ਜਾਊਗੀ ਜੀ।
ਠੀਕ ਹੈ।
ਸਰ ਜੀ, ਜਿਹੜੀ ਤੁਸੀਂ ਟੱਬੀ ਵਾਲੀ ਵੈਰੀਫਾਈ ਕਰਨ ਦੀ ਗੱਲ ਕਹਿੰਦੇ ਆ, ਤੁਹਾਨੂੰ ਤੁਹਾਨੂੰ ਦਿਖਾਈ ਸੀਗੀ ਜਿਸ ਦਿਨ ਅਖਾੜੇ ਤੁਹਾਨੂੰ ਸੀਗਾ ਰੌਲਾ ਪਿਆ ਸੀਗਾ।
ਅੱਛਾ, ਮੈਂ ਮੇਰੀ
ਸਾਨੂੰ ਨਹੀਂ ਸਾਰੀ ਤੁਹਾਨੂੰ ਗੱਲ ਸਮਝਾ ਦਾਂ ਮਾੜੀ।
ਜੀ।
ਉਸ ਦਿਨ ਅਸੀਂ ਸਾਡੇ ਸਰਪੰਚ ਬੇਅੰਤ ਸਿੰਘ ਨਾਲ ਸੁਬਾਹ ਸੁਬਾਹ ਗੱਲ ਹੋਈ ਸੀਗੀ ਵੀ ਭਾਈ ਤੁਹਾਡੇ 'ਤੇ ਤੁਸੀਂ ਮਤਾ ਪਾਇਆ ਵਾ ਪੰਚਾਇਤ ਦੇ ਵਿੱਚ ਵੀ ਅਸੀਂ ਜੇ ਕੋਈ ਫੜਿਆ ਗਿਆ ਇੱਥੋਂ ਅਸੀਂ ਨਾ ਉਹਦੀ ਜ਼ਮਾਨਤ ਦੇਵਾਂਗੇ, ਵੀ ਤੂੰ ਤੁਹਾਡੇ 'ਤੇ ਵੀ ਇਹ ਇਲਜ਼ਾਮ ਲਾਉਂਦੇ, ਤੁਸੀਂ ਮਤਲਬ ਗੌਰ ਰੱਖੋ।
ਜੀ।
ਉਹਨਾਂ ਨੇ ਉਸੇ ਦਿਨ ਹੀ ਮਤਲਬ ਪੱਲਿਓਂ ਅੱਠ ਸੌ ਰੁਪਈਆ ਦੇ ਕੇ ਇੱਕ ਹੈਰੋਇਨ ਲਿਆਤੀ ਬੰਦੇ ਤੋਂ।
ਬਿਲਕੁਲ ਜੀ। ਜੀ।
ਉਹ ਸਾਨੂੰ ਉਹਨੇ ਫੋਨ ਕਰਤਾ ਨਾਲ ਉਹਨੇ ਦੇਣੀ ਆ, ਉਹ ਤੁਹਾਨੂੰ ਮੈਂ ਦਿਖਾ ਕੇ ਤਾਂ ਬਾਹਰ।
ਅੱਛਾ ਜੀ। ਜੀ ਜੀ।
ਉਸ ਤੋਂ ਬਾਅਦ ਕੀ ਹੋਇਆ, ਅਸੀਂ ਤੁਹਾਨੂੰ ਫੋਨ ਲਾਇਆ, ਇਹਨੇ ਲਾਇਆ ਉਹ ਬੰਦਾ ਉਸ ਟਾਈਮ ਜਦੋਂ ਪਤਾ ਲੱਗਿਆ ਵੀ ਇਹਦਾ ਹੁਣ ਇਕੱਠੇ ਹੋਣ ਲੱਗ ਗਿਆ, ਉਹ ਮੋਟਰਸਾਈਕਲ ਲੈ ਕੇ ਭੱਜ ਗਿਆ।
ਅੱਛਾ ਜੀ। ਉਹ ਬੰਦਾ ਸੀਗਾ ਕਿ ਨਹੀਂ ਸੀਗਾ ਜੀ?
ਔਰ ਉਸ ਤੋਂ ਬਾਅਦ ਉਹਨੇ ਫਿਰ ਉਸ ਤੋਂ ਬਾਅਦ ਕੀ ਹੋਇਆ, ਤੁਹਾਡੀ ਤੁਸੀਂ ਪੁਲਿਸ ਭੇਜੀ ਜਦੋਂ ਆਪਣੇ ਨਿਸ਼ਾਨ ਸਿੰਘ ਗਏ ਪਰ ਹਾਂ ਤੁਸੀਂ ਬਾਹਰ
ਚਲੋ ਅੱਛਾ ਜੀ। ਅੱਛਾ, ਮੈਂ ਡਿਊਟੀ ਤੋਂ ਬਾਹਰ ਸੀਗਾ ਜੀ। ਮੇਰੀ ਗੱਲ ਸੁਣੋ, ਇਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਤਸਦੀਕ ਕਰ ਲੈਂਦੇ ਹਾਂ ਕਿ ਉਹ ਬੰਦੇ ਤੋਂ ਹੀ ਉਹ ਸੇਲ ਜੋ ਹੈਗਾ ਅਤੇ ਉਹਦੇ 'ਤੇ ਕਾ ਪ੍ਰੋਪਰ ਕਾਰਵਾਈ ਹੋਊਗੀ ਜੀ, ਡੈਫੀਨੇਟ ਹੋਊਗੀ।
ਉਹ ਤਾਂ ਉਹ ਤਾਂ ਅਸੀਂ ਜ- ਅਸੀਂ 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 ਵੀ ਅਸੀਂ ਦੇਖੋ ਅਸੀਂ ਮੀਡੀਆ ਅਸੀਂ ਅਸੀਂ ਆਪ ਵੈਰੀਫਾਈ ਕੀਤਾ ਬੰਦੇ ਤੋਂ ਕਿੱਥੋਂ ਲੈ ਕੇ ਆਇਆ।
ਅਸ ਮੈਂ ਚੈੱਕ ਕਰ ਲੈਂਦਾ ਇਹਦੇ ਬਾਰੇ ਤਸਦੀਕ ਹੋ ਜੂਗੀ ਜੀ, ਹੋ ਜੂਗੀ ਡੈਫ। ਨਹੀਂ, ਮੀਡੀਆ ਜਿਹੜਾ ਹੈਗਾ ਮੈਂ ਤੁਹਾਡੇ
ਇੱਕ ਮਿੰਟ, ਅਸੀਂ ਦੇਖੋ ਜੀ, ਇੱਕ ਮੇਰੀ ਗੱਲ ਸੁਣ ਲਓ, ਕੋਈ ਗੱਲ ਨਹੀਂ, ਤੁਸੀਂ ਉਹ ਤੁਹਾਡੀ ਹੈਗੇ ਜਿਵੇਂ ਤੁਸੀਂ ਕਰਨਾ ਵਾ ਵੀ ਜਿਹੜੀ ਕੁੜੀ ਸੀਗੀ ਉਹ ਮੈਂ ਖੁਦ ਆਪ ਹੱਥੀਂ ਮਤਲਬ ਨਿਸ਼ਾਨ ਸਿੰਘ ਤੇ ਮੈਂ ਕਿਹਾ ਸਪੁਰਦ ਕੀਤੀ ਵੀ ਆਹ ਚੱਕੋ ਵੀ ਤੁਸੀਂ ਇਹ ਗੱਲ ਕਰੋ।
ਜੀ। ਜੀ ਜੀ। ਉਹ ਮੈਂ ਤਸਦੀਕ ਕਰ ਲੈਂਦਾ ਜੀ। ਜਿਹੜਾ ਬੰਦਾ, ਜੇ ਤੁਸੀਂ ਕੋਈ ਕੀ ਤੁਸੀਂ ਕਿਸੇ ਉਹਦੇ 'ਚ ਆਏ ਆਏ ਹੋ ਅਤੇ ਇੱਕ ਮੀਡੀਆ ਦਾ ਮੇਨ ਕੀ ਆ, ਜਿਹੜੇ ਜਿਹੜਾ ਮੀਡੀਆ ਹੈ ਇਹ ਇਹ ਸਮਾਜ ਦਾ ਇੱਕ ਮੇਨ ਥੰਮ ਹੈ।
ਹਾਂ ਹਾਂ, ਅਸੀਂ ਦੋਨੇ ਜਾਣੇ ਗਏ ਸੀ ਪ੍ਰੈਸ ਨਾਲ। ਹਾਂ, ਅਸੀਂ ਤਾਂ ਪਰ ਚੱਕਦਾ ਵੀ ਸਾਨੂੰ ਜਦੋਂ ਕੋਈ ਹਾਂ
ਮੀਡੀਆ ਸਮਾਜ ਦਾ ਇੱਕ ਮੇਨ ਥੰਮ ਹੈ ਅਤੇ ਮੀਡੀਆ ਦੀ ਵੀ ਡਿਊਟੀ ਬਣਦੀ ਹੈ ਅਤੇ thank you, ਤੁਸੀਂ ਇਹ ਸਾਥ ਦੇ ਰਹੇ ਹੋ ਸਾਡਾ ਅਤੇ ਅਸੀਂ ਉਹ ਵਿਸ਼ੇ 'ਤੇ ਵੀ ਪ੍ਰੋਪਰ ਕਾਰਵਾਈ ਅਮਲ 'ਚ ਲਿਆਵਾਂਗੇ।
ਹਾਂ
ਕਾਰਵਾਈ ਹੋਊਗੀ, ਡੈਫੀਨੇਟ ਹੋਊਗੀ।
ਸਰ, ਜਦੋਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੁੰਦੀ ਗੀ ਕਿਸੇ ਨਸ਼ੇ ਦੇ ਤਸਕਰ ਦੇ ਉੱਪਰ, ਉਹਨਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਆ, ਉਹ ਫਿਰ ਆ ਕੇ ਦੂਜਿਆਂ ਨੂੰ ਕਹਿੰਦੇ ਸਾਨੂੰ ਕੀ ਹੋ ਗਿਆ। ਇਸ ਲਈ ਬੇਨਤੀ ਹੈ ਵੀ ਥੋੜ੍ਹਾ ਜਿਹਾ ਇਹਨਾਂ ਨੂੰ।
ਤੁਸੀਂ ਦੇਖੋ, ਅਸੀਂ ਜਿਹੜਾ ਸਾਡਾ, ਤੁਸੀਂ ਦੇਖੋ ਸਾਡਾ ਸਲੇਮਪੁਰ ਟਿੱਬਾ ਜੀ, ਜਿਹੜੇ ਮਾੜੇ ਬੰਦੇ ਸੀ, ਜਿਹੜਾ ਚਿੱਟਾ ਵੇਚਦੇ ਸੀ, ਉਹਨਾਂ 'ਤੇ ਪ੍ਰੋਪਰ ਕਾਰਵਾਈ ਹੋਈ ਹੈ।
ਅਸੀਂ ਗਏ ਨਹੀਂ ਟਿੱਬੇ ਤੇ ਬਾਅਦ 'ਚ ਦੁਬਾਰਾ ਅਸੀਂ।
ਕਈ ਵਾਰੀ ਇਹ ਹੁੰਦਾ ਹੈ ਕਿ ਸ ਕੋਈ ਫੋਰਸ ਕਿਤੇ ਲਾਅ ਐਂਡ ਆਰਡਰ ਡਿਊਟੀ ਤੋਂ ਬਿਜ਼ੀ ਹੋ ਜਾਂਦੀ ਹੈ ਅਤੇ ਇਹ ਜਿਹੜਾ ਤੁਹਾਡਾ ਵਿਸ਼ਾ ਹੈ ਮੇਰੇ ਧਿਆਨ 'ਚ ਆ ਗਿਆ, ਉਹਨਾਂ 'ਤੇ ਵੀ ਪ੍ਰੋਪਰ ਕਾਰਵਾਈ ਹੋਊ।
ਸਰ, ਇੱਕ ਦਰਸ਼ਕਾਂ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਿਓ, ਜਿਵੇਂ ਪੁਲਿਸ ਪ੍ਰਸ਼ਾਸਨ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਿਹਾ, ਇੱਕ ਪੁਲਿਸ ਤੇ ਪ੍ਰੈਸ ਦਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਵਾ, ਇਹ ਬੇਟ ਏਰੀਏ ਦੀ ਪ੍ਰੈਸ ਦਾ ਇਸ ਮੁਹਿੰਮ ਨੂੰ ਕਿੰਨਾ ਕੁ ਸਹਿਯੋਗ ਆ ਜੀ?
ਬਿਲਕੁਲ ਹੁੰਦਾ ਜੀ। ਅੱਛਾ, ਜਿਹੜੇ ਤੁਸੀਂ ਇੱਥੇ ਪਹੁੰਚੇ ਹੋ, ਇੱਕ ਕਹਿੰਦੇ ਜਿਹੜੀ ਨਾ ਪ੍ਰੈਸ ਹੈ ਉਹ ਇੱਕ ਉਹ ਮਾਧਿਅਮ ਹੈ ਤਾਂ ਕਿ ਲੋਕਾਂ ਤੱਕ ਸੁਚੇਤ ਅਤੇ ਸੱਚਾਈ ਵਾਲੀ ਜਾਣਕਾਰੀ ਸਾਂਝੀ ਹੋ ਸਕੇ। ਤੁਸੀਂ ਸਾਡਾ ਬਹੁਤ ਸਾਥ ਦਿੱਤਾ ਜੀ। ਤੁਸੀਂ ਜਿਹੜੀ ਅਸੀਂ ਨਸ਼ਿਆਂ ਦੇ ਖਿਲਾਫ ਜਾਂ ਜਾਂ ਸਾਡੇ ਪ੍ਰਸ਼ਾਸਨ ਨੇ, ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੇ ਵਿੱਚ ਤੁਹਾਡਾ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਹੈ ਅਤੇ ਮੈਂ ਤੁਹਾਨੂੰ ਫਿਰ ਅਪੀਲ ਕਰੂੰਗਾ ਕਿ ਤੁਸੀਂ ਸਾਡਾ ਉਈਂ ਸਹਿਯੋਗ ਦਿੰਦੇ ਰਹੋ ਤਾਂ ਕਿ ਆਪਾਂ ਜਿਹੜੇ ਸਮਾਜ ਵਿੱਚ ਮਾੜੀ ਕੁਰੀਤੀ ਆ ਉਹ ਤੋਂ ਨਿਜਾਤ ਪਾ ਸਕੀਏ।
ਨਸ਼ੇ ਦੇ ਸਮਗਲਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਆ ਜੀ?
ਤੁਹਾਡੇ ਚੈਨਲ ਦੇ ਥਰੂ ਤੁਸੀਂ ਬੈਠੇ ਹੋ, ਮੈਂ ਨਸ਼ੇ ਦੇ ਸਮਗਲਰਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਕੋਈ ਵੀ ਬੰਦਾ ਜੇ ਕੋਈ ਚਿੱਟਾ ਵੇਚਦਾ ਹੈ, ਉਹਨੂੰ ਹਰ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ। ਉਹਦੇ ਖਿਲਾਫ ਬਣਦੀ ਕਾਰਵਾਈ N D P S I act ਤਹਿਤ ਕਰਕੇ ਉਹਨੂੰ ਜੇਲ੍ਹ ਵਿੱਚ ਭੇਜਿਆ ਜਾਊਗਾ।
ਠੀਕ ਹੈ ਜੀ, thank you.
ਧੰਨਵਾਦ ਜੀ।